tractor ਹੈ ਜੀ ਜਿਹੜਾ stunt ਮਾਰਦਾ ਸੀਗਾ। ਅਸੀਂ ਉਹਨਾਂ ਦੇ ਘਰ ਆਏ ਹਾਂ, ਸ਼ਾਮ ਪੈ ਗਈ ਹੈ। ਇਹ tractor ਸੀ ਜਿਹੜਾ ਮੌਕੇ ਤੇ ਫੜ ਲਿਆ ਆ। ਹੁਣ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਅਗਲੀ ਕਰਦੇ ਆ। ਜੈ ਹਿੰਦ ਜੀ। ਮੈਂ ਲਗਭਗ ਸ਼ਹਿਰ ਤੋਂ ਵੀਹ ਕਿਲੋਮੀਟਰ ਦੂਰ ਇੱਕ tractor ਸੀਗਾ, ਦੋ tractor ਸੀਗੇ, ਜਿਹਨੂੰ ਚਲਾਉਣ ਵਾਲਾ ਇੱਕੋ ਹੀ ਬੱਚਾ ਸੀ, ਜਿਹੜਾ ਰੋਡ ਦੇ ਉੱਪਰ ਜਾਂ ਸੁੰਨਸਾਨ ਸੜਕਾਂ ਦੇ ਉੱਪਰ ਜਿਹੜਾ stunt ਮਾਰ ਕੇ ਜਿਹੜੀ ਆਪਣੀ ਜਾਨ ਖਤਰੇ ਵਿੱਚ ਪਾਉਂਦਾ ਪਾ ਰਿਹਾ। ਤੇ ਇਸ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜੇ ਦੂਸਰੇ ਬੱਚੇ ਆ, ਛੋਟੇ ਬੱਚੇ ਆ, ਉਹ ਵੀ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰ ਰਹੇ ਆ, ਜਿਹਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ssp hoshiarpur ਜੀ ਨੇ ਬਹੁਤ ਸਖਤਾਈ ਕੀਤੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਇਹੋ ਜਿਹੇ ਜਿਹੜੇ ਖਤਰਨਾਕ stunt ਆ, ਉਹ ਨਹੀਂ ਮਾਰ ਸਕਦਾ। ਇਹ ਬੱਚੇ ਦੀ ਵੀਡੀਓ ਕਿਸੇ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜਾ ਸਾਡਾ ਸੋਸ਼ਲ ਮੀਡੀਆ punjab police ਦਾ, ਉਹਦੇ ਉੱਪਰ ਜਿਹੜੇ ਮੁਲਾਜ਼ਮ ਸਾਡੇ ਲੱਗੇ ਆ, ਬੜੇ ਸਤਰਕ ਹੋ ਕੇ ਚੌਵੀ ਆਵਰ ਬਾਜ ਵਾਲੀ ਜਿਹੜੀ ਨਿਗਾਹ ਰੱਖਦੇ ਆ। ਉਹ ਵੀਡੀਓ ਮੈਨੂੰ ਪਾਈ ਆ। ਜਦੋਂ ਵੀਡੀਓ ਦੇਖ ਕੇ ਤੇ ਆਪਾਂ ਉਹਦਾ ਸਾਰਾ ਐਡਰੈਸ, ਬਾਇਓਡਾਟਾ ਕਢਾ ਕੇ ਅੱਜ ਉਹਦੇ ਘਰ ਆਏ ਆ। ਜਦ ਆ ਕੇ ਉਸ ਬੱਚੇ ਬਾਰੇ ਪਤਾ ਕੀਤਾ ਸਾਰਾ, ਇਹ ਵੀ ਪਤਾ ਲੱਗਾ ਜੀ ਇਹ ਬੱਚਾ ਬੜੇ ਤਰਸੇਵਿਆਂ ਦਾ ਸੀਗਾ। ਇਹ ਪ੍ਰਮਾਤਮਾ ਦੇ ਅੱਗੇ ਕਈ ਨੱਕ ਮੂੰਹ ਰਗੜ ਕੇ ਤੇ ਇਹ ਜਿਹੜਾ ਬੱਚਾ ਜਿਹੜਾ ਪ੍ਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਸੀ ਪੁੱਤ ਦੀ। ਔਰ ਦੇਖੋ ਬੱਚਾ ਕਿਦਾਂ ਦੀ ਹਰਕਤਾਂ ਜਿਹੜੀਆਂ ਕਰ ਰਿਹਾ। ਅਸੀਂ ਬੱਚੇ ਅੱਜ ਤੇਰੇ ਘਰ ਚਲਾਨ ਕਰਨ ਵਾਸਤੇ ਨਹੀਂ ਆਏ, ਅਸੀਂ ਸਿਰਫ ਤੈਨੂੰ ਇੱਕ ਮੈਸੇਜ ਦੇਣ ਵਾਸਤੇ ਆਏ ਹਾਂ, ਅਵੇਅਰਨੈਸ ਦੇਣ ਆਏ ਹਾਂ ਕਿ ਤੂੰ ਇਹੋ ਜਿਹੀਆਂ ਹਰਕਤਾਂ ਕਰਕੇ ਆਪਣਾ ਜੀਵਨ ਜਿਹੜਾ ਖਤਰੇ ਵਿੱਚ ਨਾ ਪਾਵੇਂ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਵਧੀਆ ਤਰੀਕੇ ਨਾਲ ਜੀਵੇਂ। ਇਸ ਚੀਜ਼ ਨੂੰ ਮਹਿਸੂਸ ਕਰਨ ਵਾਲੀ ਕੋਈ ਗੱਲ ਨਹੀਂ ਕਿ ਸਾਡੇ ਘਰ ਆਏ ਆ ਤੇ ਇਹ ਚਲਾਨ ਕਰਕੇ ਗਏ ਆ। ਅਸੀਂ ਸਿਰਫ, ਦੇਖੋ, punjab police ਤੁਹਾਡੇ ਘਰ ਤੁਹਾਡੇ ਬੱਚਿਆਂ ਨੂੰ ਸੁਧਾਰਨ ਵਾਸਤੇ, ਅਗਰ ਇਹ ਬੱਚਾ ਤੁਹਾਡਾ ਕਹਿਣਾ ਮੰਨਦਾ ਹੋਵੇ ਤੇ police ਨੂੰ ਤੁਹਾਡੇ ਘਰ ਆਉਣ ਦੀ ਲੋੜ।